ਹਾਂਜੀ ਵਧਾਈ ਬਣ ਗਈ ਫਿਰ?
ਬਣ ਗਈ ਬਣ
ਬਹੁਤ ਬਹੁਤ ਮੁਬਾਰਕਾਂ ਸਾਡੇ ਸਾਰੇ ਪਰਿਵਾਰ ਵੱਲੋਂ।
ਤਿੰਨ ਤਿੰਨ ਵਧਾਈਆਂ ਵਾ ਤਿੰਨ
ਤਿੰਨ
ਤਿੰਨ ਵਧਾਈਆਂ।
ਤਿੰਨ
ਲੈ ਵੀ ਲੈ ਸ਼ਰੀ ਵਧਾਈ ਦਿੱਤੀ?
ਤਿੰਨ ਵਧਾਈਆਂ ਵਾ ਤੇ ਤੁਹਾਨੂੰ ਦੱਸਨੇ ਆ ਵੀ ਵਧਾਈ ਕਾਦੀ ਆ। ਇਹ ਗਾਂਹ ਜਾ ਕੇ ਦੱਸਨੇ ਉਹਨਾਂ ਦੇ ਘਰ ਜਾ ਕੇ
ਗਾਂ ਜਾ ਕੇ ਦੱਸਦੇ ਆ। ਸਾਡੇ ਵੱਲੋਂ ਸਾਡੇ ਸਾਰੇ ਪਰਿਵਾਰ ਵੱਲੋਂ ਆਹ ਪਰਿਵਾਰ ਆਉਂਦਿਆ ਇੱਕ ਮੈਂਬਰ ਪਰਿਵਾਰ ਦਾ। ਸਾਰੇ ਪਰਿਵਾਰ ਵੱਲੋਂ ਟੀਮ ਮੈਂਬਰਾਂ ਵੱਲੋਂ ਵੇਖਣ ਵਾਲਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ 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 ਸ਼ਹਿਰੀ
ਨਹੀਂ ਨਹੀਂ ਵਧਾਈ ਤੇ ਤੁਹਾਡੇ ਵੱਲ ਬਣੀ ਆ ਤੇ।
ਤੁਹਾਡੇ ਤੁਹਾਡੇ ਘਰ ਰੌਣਕਾਂ ਆਈਆਂ ਲੱਗੀਆਂ ਵਾ ਰੌਣਕਾਂ ਆਈ ਆ।
ਬਹੁਤ ਜ਼ਿਆਦਾ ਸ਼ਹਿ- ਮੇਰੇ ਵੱਲੋਂ ਸ਼ਹਿਰੀ ਨੂੰ ਜ਼ਿਆਦਾ।
ਚਲੋ ਚਲੀਏ ਫਿਰ ਵੇਖੀਏ ਰੌਣਕਾਂ ਜਾ ਕੇ।
ਚਲੋ ਚਲੋ
ਮੂੰਹ ਤੇ ਵਿਖਾ ਲਓ।
ਚਲੋ ਚਲੋ ਆਓ ਵੇਖੋ।
ਚਲੋ ਮੂੰਹ ਤੇ ਵੇਖੀਏ ਚੱਲ ਕੇ। ਚੱਲ ਪੁੱਤ ਆ ਜਾਓ ਆ ਜਾਓ ਸੁਖਜੀਤ ਕਿੱਥੇ ਆ?
ਚੱਲ ਪੰਮੇ ਤੇ ਕਿੱਥੇ ਆ
ਸੁਖਜੀਤ ਆ ਜਾ ਓਏ ਵੇਖੀਏ ਮੂੰਹ ਜਾ ਕੇ। ਮੂੰਹ ਵੇਖੀ ਚੱਲ ਕੇ ਆ ਜਾ। ਚਲੋ ਵਧਾਈ ਹੋਏ ਮੁੰਡਿਆ। ਹੈ?
ਹੈ
ਸਾਡੇ ਨਾਲ ਤੇ ਕਲੋਲ ਹੋ ਗਿਆ ਨਵ।
ਆਹੋ
ਹੂੰ ਗੱਲ ਹੀ ਬਣੀ। ਦੱਸ ਹੀ ਚੱਲ ਵਧਾਈ ਵੇਖਣ ਵਾਲੇ ਦੱਸ ਦੋ ਵੀ ਵਧਾਈ ਕਾਦੀ
ਵਧਾਈ ਕਾਦੀ ਦੱਸੋ।
ਤੁਹਾਨੂੰ ਪਤਾ ਹੋਏਗਾ ਦੀ
ਵਧਾਈ ਚਾਚੀ ਹੋਣਾ ਦੀ ਬਿੱਲੀ ਦੇ ਦਿੱਤੇ ਬੱਚੇ।
ਚਾਚੀ ਹੁਣਾਂ ਦੀ? ਹਾਂ।
ਤਿੰਨ।
ਚਾਚੀ ਘਰ
ਚਾਚੀ ਹੋਣਾ ਦੀ ਉਹੀ ਤੁਹਾਡੇ ਘਰ ਤਾਂ ਤੁਹਾਡੇ ਰਹਿੰਦੀ ਸੀ ਤੇ ਤੁਹਾਡੀ ਹੋ ਗਈ ਹਨਾ।
ਤੂੜੀ ਪਿਆ ਵਾ ਹਾਂ
ਤੂੜੀ ਚ ਇੱਥੇ ਆਈ ਤੇ ਅਸੀਂ ਵੇਖਣ ਆਏ ਆ।
ਤਿੰਨ ਬੱਚੇ ਸੀ ਬੜੇ ਹੀ ਸੋਹਣੇ ਆਂਦੇ ਮੈਂ ਤਾਂ ਵੇਖੇ ਵੀ ਨਹੀਂ ਅਜੇ।
ਤੇ ਚਲੀ ਗਈ। ਚਾਚੀ ਨੇ ਉਹਦੀ ਵੀਡੀਓ ਬਣਾ ਕੇ ਰੱਖੀ ਆ ਫੋਟੋਆਂ ਚਾਚੀ ਨੇ ਖਿੱਚ ਲਈ ਸੈਲਫੀ ਲੈ ਲਈ।
ਮੈਂ ਤਾਂ ਵੇਖਿਆ ਵੀ ਨਹੀਂ ਅਜੇ ਸ਼ਹਿਰੇ ਆਇਆ ਉਦਣ ਵੇਖਣ।
ਸ਼ਹਿਰੀ ਨੇ ਵੇਖੇ ਹੱਥ ਫੜੇ ਹਨ
ਮੈਂ ਨਹੀਂ ਵੇਖਾਂਗੀ ਤੇ ਟਾਈਮ ਹੀ ਨਹੀਂ ਲੱਗਦਾ ਹੁਣ
ਸ਼ਹਿਰ ਤੂੰ ਵੇਖੇ? ਕਿੱਦਾਂ ਦੇ ਨਵ ਤੂੰ ਵੀ ਵੇਖੇ?
ਸ਼ਹਿਰੀ ਨੇ ਫੜੇ ਸੀ ਹੱਥ ਆ
ਕਿੱਦਾਂ ਦੇ?
ਛੋਟੇ ਛੋਟੇ ਸ਼ਹਿਰੀ ਨੇ ਖਰਗੋਸ਼ ਵੇਖਿਆ ਜਾਂਦਾ ਖਰਗੋਸ਼ ਰੱਖਣਾ ਬੱਚੇ ਵੇਖ ਕੇ ਤੇ ਆਂਦਾ ਸੀ ਵੀ ਬੱਚੇ ਰੱਖ ਲਈਏ ਛੇਤੀ ਨਾ ਕਿੱਡੇ
ਹਾਏ ਸ਼ਹਿਰੀ ਨੇ ਹੱਥ 'ਚ ਫੜੇ ਹਨ
ਹੂੰ
ਨਾਬ ਨੇ ਤੇ ਇੰਨੇ ਸ਼ਹਿਰੀ ਨੂੰ ਫੜੇ ਹਨ
ਸੋਹਣੇ ਆ ਨਾ। ਨਿੱਕੇ ਨਿੱਕੇ ਜੇ।
ਸਾਡੇ ਨਾਲ ਧੋਖਾ ਹੋ ਗਿਆ।
ਹਾਏ ਵੇਖਣੇ ਸੀ। ਇੱਥੇ ਲਾਗੇ ਛਾਗੇ ਹੋਣੀ ਬਿੱਲੀ ਕਿਤੇ ਦੂਰ ਨਹੀਂ ਗਈ ਹੋਣੀ ਹੈ ਨਾ ਆ ਫੜੋ ਆ ਫੜੋ ਆਂਦੇ ਆ ਨਾ ਬਿੱਲੀ ਸੱਤ ਘਰ ਫਿਰਦੀ ਆ ਸੱਤ ਘਰ ਆਪਣੇ ਹੀ ਲਾ ਲਓ ਲਾਗੇ ਲਾਗੇ ਸਾਰੇ ਘਰ
ਤੁਹਾਨੂੰ ਮੈਂ ਆਖਿਆ ਉਦੋਂ ਦੀ ਆਖਣ ਡਈ ਆ ਤੇ ਮੈਂ ਸਵੇਰੇ ਵੇਖ ਕੇ ਗਈ ਸਵੇਰੇ ਹੈਗੀ ਸੀ।
ਆਹ ਤੇ ਪਿਆ ਪਹਿਲੇ ਘਰ ਚ ਹੀ।
ਤਿੰਨ ਘਰ ਦੇ ਆਪਣੇ ਆ ਦੋ ਘਰ ਇੱਧਰ ਆ ਸੱਤ ਇੰਨੇ ਕੁ
ਨਹੀਂ ਸ਼ੁਰੂ ਇੱਥੋਂ ਹੋਈ ਹੈ ਜਾ ਕੇ।
ਇੱਧਰ ਵੀ ਨਹੀਂ ਗਈ ਇਹ ਇੱਧਰ ਨੂੰ ਜਾਂਦੀ ਸੀ ਬਿੱਲੀ ਇੰਨਾ ਘਰ ਗਈ ਅੱਛਾ ਇਹਨਾਂ ਘਰ ਹੈ?
ਇਧਰੋਂ ਚੱਲ ਗਈ ਹੁਣ ਕੋਈ ਨਹੀਂ ਹੁਣ ਉਹ ਸੱਤ ਘਰ ਫਿਰ ਕੇ ਆਊਗੀ। ਆਊਗੀ ਕਿ ਨਹੀਂ?
ਮਹਾਰਾਜ ਜਾਣਦਾ ਹੀ ਹੋਣਾ ਮੈਨੂੰ ਮੈਨੂੰ ਕਿਹੜਾ ਦੱਸ ਕੇ ਗਈ
ਉਹ ਆਊਗੀ?
ਰੋਟੀ ਤੇ ਤੁਸੀਂ ਪਾਉਂਦੇ ਹੋ
ਆਂਦਾ ਮੈਨੂੰ ਕਿਹੜਾ ਦੱਸ ਕੇ ਗਈ ਹੈ। ਸ਼ਾਇਦ ਫੋਨ ਫਾਨ ਕੀਤਾ ਹੋਇਆ ਨੇ ਵੀ ਮੈਂ ਆ ਜਾਊਂਗੀ।
ਦੱਸ ਕੇ ਗਈ ਹੋਣੀ ਸੁਖਜੀਤ ਮੈਂ ਚੱਲੀ ਆ ਤੇ ਆ ਜਾਗੀ ਸੱਤ ਘਰ ਜਾ ਕੇ ਇਹ ਭਲਾ ਗੱਲ ਸੱਚੀ ਹੁੰਦੀ ਹੈ ਕਿ ਜਾਂ ਕਹਾਵਤ ਹੀ ਬਣੀ ਆ?
ਆਹੋ ਤੇ ਸੁਜੀਤ ਮੈਂ ਚੱਲੀ ਆ ਤੇ ਹੁਣ ਬਾਅਦ ਚ ਆਵਾਂਗੀ। ਨਹੀਂ ਸੱਚੀ ਆ।
ਸੱਚੀ ਤੇਰੇ ਸਾਹਮਣੇ ਹੀ ਆ ਵੇਖ ਲੈ ਇੱਥੋਂ ਇੱਥੇ ਹੀ ਤੇ ਇੱਥੋਂ ਚੱਲ
ਆਂਦੇ ਆ
ਇੱਥੇ ਵੇਲਾ
ਗਈ ਹੈ।
ਆਂਦੇ ਹੁੰਦੇ ਆ ਆਂਦੇ ਹੁੰਦੇ ਆ ਵੀ ਬਿੱਲੀ ਦੇ ਬੱਚੇ ਉਹਨਾਂ ਚਿਰ ਅੱਖਾਂ ਨਹੀਂ ਖੋਲਦੇ ਜਿੰਨਾ ਚਿਰ ਬਿੱਲੀ ਸੱਤ ਘਰ ਖੜੇ ਨਾ ਹਨਾ।
ਆਹੋ।
ਤੇ ਮੰਨ ਲਾ ਜੇ ਬੱਚਾ ਕੋਈ ਜਿੱਦਾਂ ਆ ਵਾ ਜਿੱਦਾਂ ਜੰਮਦਾ ਬੱਚਾ ਜਿਹੜਾ ਜੰਮਿਆ ਹੁੰਦਾ ਬੱਚਾ ਛੋਟਾ ਜਿਹਾ ਹੀ ਉਹ ਚੁੱਕ ਕੇ ਕੋਈ ਆਪਣੇ ਘਰ ਲੈ ਜੇ ਉਹਨੂੰ ਰੱਖਣ ਵਾਸਤੇ। ਤੇ ਫਿਰ ਉਹ ਅੱਖਾਂ ਹੀ ਨਾ ਖੋਲੂ ਸਾਰੀ ਜ਼ਿੰਦਗੀ ਏਦਾਂ।
ਨਹੀਂ ਖੋਲੂਗਾ ਮਤਲਬ ਕਹਾਵਤ ਇਹ ਆ ਵੀ ਉਹਨਾਂ ਦੇ ਅੱਖਾਂ ਖੁੱਲਣ ਤੋਂ ਪਹਿਲਾਂ ਪਹਿਲਾਂ ਸ਼ਾਇਦ।
ਖੋਲੂਗਾ ਪਰ ਆਹ ਹੂੰ
ਹਨਾ ਜਦੋਂ ਅੱਖਾਂ ਸੱਤਾਂ ਦਿਨਾਂ ਬਾਅਦ ਖੋਲਦੀਆਂ ਕਈਆਂ ਦੇ ਕਈਆਂ ਦੇ ਦਸਾਂ ਦਿਨਾਂ ਬਾਅਦ।
ਆਹੋ
ਪੱਕਾ ਨਹੀਂ ਪਤਾ ਸਾਨੂੰ ਇਹਦੇ ਬਾਰੇ ਜਾਣਕਾਰੀ ਹੈ ਨਹੀਂ ਹੈ
ਕੋਈ ਹੋਏਗਾ ਨਾ ਰਿਵਾਜ ਕਿਉਂਕਿ ਪੁਰਾਣੇ ਬਜ਼ੁਰਗ ਇਹੋ ਹੀ ਆਂਦੇ ਹੁੰਦੇ ਸੀ ਵੀ ਬਿੱਲੀ ਦੇ ਸੱਤ ਘਰ ਬਿੱਲੀ ਲੈ ਕੇ ਬੱਚਿਆਂ ਨੂੰ ਫਿਰਦੀ ਹੈ ਤੇ ਫੇਰ ਅੱਖਾਂ ਖੋਲਦੀ
ਇੱਕ ਬੱਚਾ ਉਹ ਹੀ।
ਤੇ ਅਸੀਂ ਆਪਣੇ ਅੱਖੀ ਵੀ ਕਈ ਵਾਰੀ ਵੇਖਿਆ ਕਈ ਵਾਰੀ ਪਹਿਲਾਂ ਵੀ ਇੱਕ ਵਾਰੀ ਬਿੱਲੀ ਦੇ ਬੱਚੇ ਛੋਟੇ ਛੋਟੇ ਹੁੰਦੇ ਤੇ ਉਹ ਮੂੰਹ 'ਚ ਪਾ ਕੇ ਤੇ ਸਾਡੀ
ਆਹੋ
ਖੜਦੇ ਹੁੰਦੇ ਸੀ।
ਵੱਲੋਂ ਫਿਰ ਤਾਈ ਅੰਬੋ ਦੇ ਘਰ ਵੱਲ ਏਦਾਂ ਕਰਕੇ ਸਾਰਿਆਂ ਦੇ ਘਰਾਂ 'ਚ ਖੜਦੇ ਹੁੰਦੇ
ਇਹ ਹੁਣ ਇਹਨਾਂ ਘਰ ਹੋਣੀ ਗਵਾਂਢੀਆਂ ਘਰ।
ਯਾਰ ਬੜਾ ਅਫਸੋਸ ਲੱਗ ਰਿਹਾ ਵੀ ਬੱਚ- ਬਿੱਲੀ ਚਲੀ ਗਈ।
ਇੱਧਰ ਤੇ ਨਹੀਂ ਗਈ। ਇੱਧਰ ਜਾਂਦੀ ਹੁੰਦੀ ਸਵੇਰੇ ਹੈਗੀ ਸੀ ਇੱਥੇ
ਮੈਂ ਇੱਕ ਗੱਲ ਆ ਜਦੋਂ ਆ ਘਰ ਦੇ ਵਿੱਚ ਚਾਚੀ ਰਹਿੰਦੇ ਹੁੰਦੇ ਸੀ ਹਨਾ ਤੇ ਕੀ ਫੀਲ ਹੁੰਦਾ ਹੁਣ ਤੁਹਾਨੂੰ ਕਿਵੇਂ ਕੀ ਕਿਵੇਂ ਦਾ ਫੀਲ ਹੁੰਦਾ ਹਨਾ ਪਹਿਲਾਂ ਇੱਥੇ ਜਦੋਂ ਰਹਿੰਦੇ ਹੁੰਦੇ ਸੀ।
ਕਿੰਨੀਆਂ ਵੀਡੀਓ ਹੁੰਦੀ ਵੀਡੀਓ ਚ ਆਉਂਦਾ ਰਿਹਾ ਘਰ ਇਹ। ਇੱਥੇ ਬਣਦੀ ਰਹੀ ਆ ਦਾਜ ਦਾ ਪਰਚਾ ਹੋਰ ਕਿਹੜੀ ਬਣੀ ਸੀ?
ਕਿੰਨਾ ਸਜਾਇਆ ਹੁੰਦਾ ਸੀ ਤੇ ਹੁਣ ਹਵੇਲੀ ਬਣ ਗਈ ਇੱਕਦਮ
ਕਿੰਨੀਆਂ ਵੀਡੀਓ ਬਣੀਆਂ ਇਹਦੇ ਵਿੱਚ?
ਵੀਡੀਓ ਚ ਵੀ ਹੁਣ ਆ ਪਹਿਲਾਂ
ਵੀਡੀਓ ਤੇ ਬੜੀਆਂ ਬਣੀਆਂ।
ਪਰ ਪੂਰੀ ਦਾਜ ਦਾ ਪਰਚਾ ਬਣੀ
ਪਹਿਲਾਂ ਇੱਥੇ ਘਰ ਪਹਿਲਾਂ ਘਰ ਬਣਦਾ ਹੁੰਦਾ ਸੀ ਹੁਣ ਘਰ ਨਹੀਂ ਹੁਣ ਹਵੇਲੀ ਬਣਦੀ ਇੱਥੇ।
ਹੂੰ ਆਹ ਗੇਟ ਹੁੰਦਾ ਸੀ। ਆਹ ਗੇਟ ਜਦੋਂ ਪੁਲਿਸ ਵੀ ਆਈ ਸੀ ਇੱਕ ਵਾਰੀ ਇੱਥੇ ਸੀਨ ਬਣੇ ਜਦੋਂ।
ਆਹੋ ਵਿਆਹ ਤੋਂ ਗੱਤੀ ਗੱਤੀ ਨਾ ਐਂ ਤਾਂ ਉਹ ਕਰਦੇ ਇੱਕ ਵਾਰੀ ਵੇ ਹਵੇਲੀਆਂ ਜਿਹੜੀਆਂ
ਰੁੱਖ ਕਿੱਡੇ ਕਿੱਡੇ ਹੋ ਗਏ ਕਦੀ ਆਏ ਨਹੀਂ ਤਾਂ ਕਿੰਨੇ ਚਿਰ ਬਾਅਦ ਆਏ ਇੱਧਰ ਹਨਾ?
ਹਵੇਲੀਆਂ ਵੀ ਸੋਹਣੀਆਂ ਹੋਈਆਂ ਹੁੰਦੀਆਂ
ਇੱਥੇ ਇੱਥੇ ਉਹ ਰਸੋਈ ਹੁੰਦੀ ਸੀ ਜਿੱਥੇ ਸੰਦੀਪ ਹਨਾ ਕਰਦੀ ਹੁੰਦੀ ਸੀ। ਇੱਥੇ ਰਸੋਈ ਢਾਤੀ ਹੈ ਨਾ।
ਉਹ ਕਮਰਾ ਜਿਹੜਾ ਰਸੋਈ ਵਾਲਾ ਉਹ ਜਿੱਥੇ ਚਾਹ ਚੂਹ ਹੁੰਦੇ ਸੀ
ਇੱਥੇ ਹੁੰਦੀ ਚਾਹ ਪਾਣੀ ਵਾਲਾ।
ਆ ਚੌਂਕਾ।
ਹਾਂ ਚੌਂਕੇ ਦਾ ਕੀ ਹਾਲ ਬਣ ਗਿਆ ਈ।
ਆਹੋ ਆਹ ਚੌਂਕਾ ਸੀ ਇੱਥੇ।
ਚੌਂਕਾ ਹੀ ਹੈਗਾ
ਚੱਲ ਪੁਰਾਣੇ ਘਰ ਦੀਆਂ ਯਾਦਾਂ ਤੇ ਹੈ ਹੀ ਆ ਨਾ।
ਹੋਰ ਵੀਡੀਓ ਦੇ ਵਿੱਚ ਹੈਗੀਆਂ ਨੇ ਪੂਰੀਆਂ।
ਚਲੀ ਫਿਰ ਆ ਚਲੀ ਛੇਤੀ ਆਈ।
ਇੱਕ ਕਮਰਾ ਤੂੜੀ ਵਾਲਾ ਵਾ ਤੇ ਇੱਕ ਦੇ ਵਿੱਚ ਸਮਾਨ ਸਮੂਨ ਪੜੋਲੇ ਭਾਂਡੇ ਰੱਖੋਗੇ ਨਾ
ਇੱਕ ਚ ਭੜੋਲੇ ਪੜਾਲੇ
ਆਇਆ ਪੁੱਤ ਆਇਆ।
ਆਓ ਪੂਰਾ ਅੰਦਰੋਂ
ਦਾਜ ਦਾ ਪਰਚਾ ਉਹ ਇੱਥੇ ਸ਼ੁਰੂ ਹੋਈ। ਚਲੋ ਆਜੋ ਫਿਰ।
ਆਹ ਪਾਣੀ ਕਿੱਥੇ ਖਲੋਤਾ ਹੈ?
ਪਰਨਾ ਪਰਨਾ ਆ ਟੱਬ ਚੋਣ ਡਿਆ।
ਆਜੋ ਫਿਰ ਚੱਲੀਏ ਪੁੱਤ ਘਰ ਹੁਣ। ਹੁਣ ਕੰਮ ਵੇਖੀਏ।
ਇੱਥੇ ਆ ਫਰੂਟਾਂ ਫਰਾਟਾਂ ਦੇ ਬੂਟੇ ਲਾ ਦਿਓ।
ਜਾਊਗੀ ਨਾ ਬਾਅਦ ਵਿੱਚ ਤੇ ਫਿਰ ਉਦੋਂ ਮਿਲ ਲਾਂਗੇ।
ਜਾਂ ਇਹਨਾਂ ਘਰ ਇਹੀ ਜੋਗੇ ਘਰ ਉਹ ਤਾਈ
ਮਿਲ ਲਾਂਗੇ ਕੋਈ ਨਹੀਂ ਇੱਥੇ ਰਹਿਣਾ ਮੈਂ ਮਹੱਲੇ 'ਚ ਰਹਿਣਾ ਉਹਨੇ ਕੋਈ ਨਹੀਂ। ਇੱਥੇ ਹੀ ਨਿਆਣੇ ਖੇਡਣੇ ਆ।
ਇੱਥੇ ਆਪਣੇ ਇੱਥੇ ਨਿਆਣੇ ਖੇਡਣੇ ਆਣ ਗੁਆਂਢੀ
ਇੱਥੇ ਖੇਡਣ ਹੈ ਹੀ ਬੜੇ ਸੋਹਣੇ ਨਿੱਕੇ ਨਿੱਕੇ ਤੇ ਰਾਤ ਨੂੰ ਉੱਤੇ ਬੈਠੀ ਰਹਿੰਦੀ ਹੁੰਦੀ ਸੀ ਬਿੱਲੀ।
ਸਾਡੇ ਆਉਂਦੀ ਹੁੰਦੀ ਸੀ ਤੇ ਮੈਂ ਰੋਟੀ ਉਹਨੂੰ ਇੱਕ ਵਾਰੀ ਪਾਈ ਤੇ ਫਿਰ ਡਰ ਕੇ ਭੱਜ ਜਾਂਦੀ ਹੁੰਦੀ ਸੀ। ਸਾਡੇ ਕੁੱਤਿਆਂ ਕੋ ਡਰਦੀ ਹੈ ਨਾ
ਅਸੀਂ ਨਿੱਕੀ ਨਿੱਕੀ ਰੋਟੀ ਕਰਕੇ ਨਾ ਉਹਨੂੰ ਪਾ ਲੈਣਾ ਤੇ ਉਹਨੇ ਖਾ ਲੈਣੀ ਵਿਚਾਰੀ ਨੇ।
ਚਲੋ ਚੱਲੀਏ ਫਿਰ। ਚਲੋ ਚਲੋ। ਕੰਮ ਕੇ ਸੱਦਿਆ ਇਹਨੂੰ ਮੁੰਡੇ ਨੂੰ ਤੇ ਕਰਨ ਕੋਈ ਲਾਪਣ ਲੱਗਿਆ। ਆ ਜੀ ਬੰਬ ਵਧਿਆ ਉਦੋਂ ਦਾ ਤੇ ਬੰਬ ਨਾਲ ਬਾਲਟਾ ਡਾਉਣਾ ਵਾ ਵੇਖ ਰੀਝ ਨਹੀਂ ਜਾਂਦੀ ਅਜੇ ਬਾਲਟਾ ਡਾਉਣ ਦੀ। ਇੱਥੇ ਇੱਥੇ ਹੀ।
ਪਹਿਲਾਂ ਪਹਿਲਾਂ ਕਿੱਦਾਂ ਕਰਦੇ ਹੁੰਦੇ ਆ ਨਾ ਏਦਾਂ ਇਹ ਬੰਬ ਦੇ ਉੱਤੇ ਕੌਲੀ ਰੱਖਣੀ ਜਾਂ ਕੋਈ ਪੁਰਾਣੀ ਏਦਾਂ ਭਾਂਡਾ ਰੱਖਣਾ।
ਸ਼ਾਰੀ ਇੱਕ ਕਾਗਜ਼ ਲੈ ਕੇ ਆ ਪੁੱਤ। ਕਾਗਜ਼ ਲੈ ਕੇ ਆ ਇੱਕ। ਹੂੰ।
ਦੁਪਹਿਰੇ ਉੱਥੇ ਬੜੇ ਚੱਲੇ ਰੂੜੀ ਤੇ।
ਇਹ ਲੱਗ ਜਾਓ ਜਾਓ ਪਹਿਲਾਂ
ਚਲੋ ਜੀ ਲੱਗੀ ਰੀਝ ਪੂਰੀ ਹੁਣ।
ਮੇਰੇ ਨਾ ਸਿਰ ਸਿਰ ਚ ਮਾਰ
ਮੈਨੂੰ ਵੀਡੀਓ ਬਣਾ
ਉਹ ਲੈ ਲੋ ਗਈ ਉਹ।
ਮੈਂ ਬਾਲਟਾ ਵੈਸੇ ਤਾਂ ਉੱਥੇ ਚੱਲ ਜੇ। ਕੋਈ ਨਹੀਂ।
ਚੱਲ ਚੱਲ।
ਤੂੰ ਵੀ ਤੇਰੇ ਨਾ ਪਹਿਲਾਂ ਹੀ ਅੱਗ ਲਾ ਦੀ। ਕੈਮਰਾ ਹੀ ਨਹੀਂ ਲੱਭਾ।
ਭੱਜ ਭੱਜ ਭੱਜ।
ਕੰਨਾ ਘੱਸ ਲਿਆ ਨਹੀਂ ਵੇ ਹੈਗੀ ਆ ਵਿੱਥਾਂ ਪੁੱਥਾਂ
ਗਈ ਨਹੀਂ ਬੁੱਝ ਗਈ ਆ।
ਨਹੀਂ ਨਹੀਂ ਨਹੀਂ
ਮੰਦ ਤੇਰੇ ਲੱਗ ਗਏ।
ਤੇ ਉਹ ਵੇਲਾ ਕਿੱਥੇ ਪਿਆ ਹੀ ਜਾ ਕੇ ਮੈਂ
ਵਾਵਾ ਦੂਰ ਹੋ ਗਿਆ ਇਹ ਭਾਰਾ ਹੀ ਤਾਂ ਨਹੀਂ ਬਹੁਤੀ ਦੂਰ ਗਿਆ
ਬੜੀ ਦੂਰ ਨਹੀਂ ਨਹੀਂ ਦੂਰ ਕਿੰਨੇ ਕੁ ਚੱਲ ਜੇ ਹੋਰ ਕਿਹੜਾ ਐਰੋਪਲੇਨ ਆ?
ਮੈਂ ਅਜੇ ਨਾ ਇੱਕ ਅਕਸ਼ਰ ਬੋਲਣ ਲੱਗੀ ਜੇ ਆਉਂ ਕਰਕੇ ਤਾਂ ਉਸੇ ਵੇਲੇ ਹੀ ਉੱਡ ਗਿਆ ਜੀ ਇਹ ਇਹਦੀ ਆ ਕੱਟ ਕੇ ਝੰਡਾ ਕੱਢ ਕੇ ਚਲਾਉਂਦੇ ਆ ਰੀਝ ਬੜੇ ਦਿਨਾਂ ਦੀ ਸੀ ਇਹਨਾਂ ਨੂੰ ਵੀ ਬਾਲਟਾ ਡਾਉਣਾ।
ਆਇਆ ਮਜ਼ਾ? ਆ ਵੀ ਕਿਦਾਂ ਇੱਥੋਂ ਆ? ਬਾਲ ਡਾਉਣਾ ਬਾਲ ਡਾਉਣਾ ਇੱਕੋ ਗੱਲ ਹੀ ਕਰੀ ਜਾਂਦੇ।
ਉੱਡ ਗਿਆ ਜੀ ਬਾਲਟਾ ਉਹ ਕਿੱਦਾਂ ਮਿੱਟੀ ਨਿਕਲੀ ਇੱਟਾਂ ਚੋਂ ਨਾ।
ਹੂੰ। ਚਲੋ ਚੱਲੀਏ ਹੁਣ ਕੰਮ ਕਰੀਏ।
ਚਲੋ ਹਵਾਈ ਕਹਿੰਦਾ ਡਾਲਾਂ ਦੇ ਡਾਲਾਂ ਦੇ
ਤੈਂ ਝੰਡਾ ਕੱਢ ਕੇ ਚਲਾਉਣਾ ਹਵਾਈ ਰਹਿ ਗਈ ਹੁਣ।
ਆ ਕੀ ਆ?
ਇਹ ਤਾਂ ਉਹ ਟੈਂਕੀ ਲਾਉਣੀ ਆ। ਜਾ ਫੜ ਤੇ ਫੜੋ ਮੈਂ ਤੇ ਲਾਉਂਗਾ
ਉਹ ਲੈ ਇੱਥੇ ਇੱਥੇ ਮੈਂ ਕਰਦਾ।
ਡਾਲਾਂ
ਗੱਡੀ ਨਹੀਂ ਜਾਣੀ।
ਮਾੜਾ ਹੀ ਨਾ ਆਸਰਾ ਜਿਹਾ ਹੀ ਕਰਨਾ ਵਾ। ਪਰਾਂ ਹੋ ਜਾਓ
ਹਾਂ ਕਿਸੇ ਵਾਸਤੇ ਵੀ ਜਾ ਸਕਦੀ। ਮਨ ਤਾਂ ਉਹਦੇ ਪਿੱਛੇ ਚੱਲ ਜਾ। ਮਨ ਤੂੰ ਇੱਧਰ ਆ ਮੇਰੇ ਪਿੱਛੇ।
ਮੰਨਤ ਇੱਧਰ ਆ
ਤੂੰ ਇੱਧਰ ਆਇਆ। ਮਨ ਤੂੰ ਮੇਰੇ ਮਗਰ ਆ ਇੱਧਰ ਆਇਆ।
ਵੇ ਪਿੱਛੇ ਮੂੰਹ ਰੱਖ
ਆਓ ਵੇ ਹੁੰਦਾ ਚੱਲ। ਚਲੋ ਚਲੀਏ ਹੁਣ ਕੰਮ ਕਰਾਈਏ।
ਚਲੋ ਟੈਂਕੀ ਲਿਆਓ ਟੈਂਕੀ। ਚੱਲ ਸੁਖਜੀਤ
ਤੈਨੂੰ ਧੋ ਲੈਣਾ ਸੀ ਵਿਚਾਰੀ ਨੂੰ।
ਧੂੰਵਾਂਗੇ ਉੱਥੇ ਜਾ ਕੇ।
ਉੱਥੇ ਜਾ ਕੇ ਧੋਲਾਂਗੇ।
ਕਈ ਵਾਰ ਵੇਖ ਲਓ ਪੁਰਾਣੀਆਂ ਚੀਜ਼ਾਂ ਕੰਮ ਆ ਜਾਂਦੀਆਂ ਵਾ।
ਹਾਂ ਇਹ ਬੜੇ ਚਿਰ ਦੀ।
ਦੋ ਸਾਲ ਹੋ ਗਏ ਇਹਨੂੰ ਪਈ ਨੂੰ ਇਦਾਂ ਹੀ। ਇਹ ਹਵੇਲੀ ਸਾਡੇ ਕੰਮ ਆ ਜਾਣੀ ਹੈ
ਤੇ ਸਬਜ਼ੀ ਨੂੰ ਪਾਣੀ ਲਾਓਗੇ ਵਾਰਾ ਹੁੰਦੀ
ਦੋ ਸਾਲ ਹੋ ਗਏ ਇਹਨੂੰ ਚੁੱਕੀ ਤੂੰ ਜਾਣੇ ਆ
ਟੈਂਕੀ ਵੱਡੀ ਬੜੀ ਅੱਧੀ ਟੈਂਕੀ ਭਰ ਜਾਂਦੀ ਆ, ਅੱਧੀ ਜਾਂਦੀ ਅੱਧੀ ਭਰ ਜਾਂਦੀ ਆ।
ਜਦੋਂ ਸਬਜ਼ੀ ਲੱਗੀ ਹੋਏ ਤੇ ਗਰਮੀਆਂ 'ਚ ਬੱਤੀ ਨਹੀਂ ਆਉਂਦੀ ਸਬਜ਼ੀ ਸੁੱਕਦੀ ਹੈ।
ਮੰਨਤ ਆ ਜਾ ਜੇ ਆਉਣਾ ਤੇ ਬੂਆ ਢੋ ਕੇ ਆਈ ਪੁੱਤ ਦਰਵਾਜ਼ਾ।
ਭਰੀ ਹੋਏ ਤਾਂ ਉਦੋਂ ਕਿੱਥੇ
ਇੱਥੇ ਪਹਿਲਾਂ ਇੱਟਾਂ ਲਾਉਣੀਆਂ ਪੈਣੀਆਂ।
ਹਾਂ ਸਾਰੀ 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 ਚੱਲੀ ਹਨ
ਹਨਾ? ਪਹਿਲਾਂ ਇੱਟਾਂ ਲਾਉਣੀਆਂ ਪੈਣੀਆਂ ਤੇ ਥੱਲੇ ਥੜਾ ਬਣਾਉਣਾ ਪੈਣਾ। ਕਿ ਇੱਧਰ ਰੱਖਣੀ ਆ?
ਫਿਰ ਪਤਾ ਕੀ ਹੋਇਆ? ਹਾਂ ਬੰਬ ਨਾ ਦੂਜੇ
ਇੱਟਾਂ ਬਣਾਉਣ ਲਾ ਦਿੰਦੇ
ਇੱਟਾਂ ਲਾ ਕੇ ਨਾ ਥੜਾ ਜਾਂ ਗੋਲ ਗੋਲ ਕਰਕੇ।
ਉਹ ਨਾਰ ਨਹੀਂ ਉਹ ਦੂਜੇ ਚੱਲਣ ਲੱਗ ਪਏ ਹਨ ਜਿਹੜੇ ਵਿੱਚ ਮਿਸ ਹੋਏ ਹਨ।
ਸੋਨੂੰ ਥੱਲੇ ਧਰ ਲਾ ਪੱਧਰਾ ਕਰ ਲਾ ਥਾਂ ਪਾ ਮਿੱਟੀ ਪਾ ਲਾ। ਥੱਲੇ ਪੱਧਰਾ ਕਰਕੇ ਤੇ ਇੱਟਾਂ ਧਰ ਲਾ ਉੱਤੇ।
ਇੱਟਾਂ ਦਾ ਚੱਕਰ ਲੱਗ ਜਾਏਗਾ ਨਾ ਫਿਰ ਇਹ ਆ ਵੀ ਥੋੜੀ ਉੱਚੀ ਹੋ ਜਾਂਦੀ ਹੈ ਨਾ।
ਹਾਂ
ਆਹ ਵਧੀਆ ਹੋ ਗਿਆ ਸਗੋਂ ਹਨਾ। ਥੱਲੇ ਵੇਤ ਨਾ ਕੋਈ ਰਹੂਗੀ ਗੱਦਾ ਬਣ ਜੂ। ਟੂਟੀ ਐਨ ਘੁਮਾਉਣੀ ਪੈਣੀ ਹੈ ਨਾ।
ਵੇਲਾ ਕਿੰਨੇ ਸਾਲ ਬਾਅਦ ਕੰਮ ਆ ਗਈ ਹੈ।
ਆ ਜਾਲਾ ਵੀ ਲਾ ਲਿਓ ਨਾਲ।
ਇਹਨੂੰ ਮੈਂ ਕਿਹਾ ਧੋ ਕੇ ਵਧੀਆ ਐ ਸਾਫ਼ ਕਰ ਦੇਣੀ
ਬਾਹਰ ਸਾਫ਼ ਹੋ ਜੂਗੀ ਨਾ ਚੰਗੀ ਤਰ੍ਹਾਂ ਪਹਿਲਾਂ।
ਕਿੱਥੇ ਉਹ ਆ ਗਈ
ਕਿੰਨਾ ਚਿਰ ਇਹ ਟੂਟੀ ਨੇ ਆਪਣਾ ਵੀ ਹਨਾ ਕੰਮ ਸਵਾਰਿਆ ਸੀ।
ਸਾਫ਼ ਕਰਕੇ ਤੇ ਸਾਫ਼ ਪਾਣੀ ਸਿੱਧਾ ਘਰ ਵੱਲ ਨੂੰ ਕਰ ਲੈ ਮੂੰਹ ਇਹਦਾ।
ਜ਼ਿਆਦਾ ਵੱਡ ਜਾਣੀ 2 ਫੁੱਟ ਚਾਹੀਦੀ
ਹੂੰ। ਵਧੀਆ ਇਹਦਾ ਜਦੋਂ ਆਉਂ ਪੈਪ ਲੱਗ ਗਿਆ ਨਾ ਹਨਾ ਇਹ ਇਹਨੂੰ ਇਦਾਂ ਚਾਰ ਸਫੇਰੇ ਇਦਾਂ ਖਾੜ ਬਣਾ ਦਿੱਤੀ ਜੇ ਆਏ ਖਾਲ ਜੀ।
ਇਹ ਚੱਲ ਹੋਰ ਹੋਣੀ ਕਿਤਾ
ਤੇ ਫਿਰ ਇਦਾਂ ਦੋ ਪਾਈ ਪਾਉਣੀਆਂ?
ਸ਼ਾਕਟ ਬੈਂਡ
ਮਿਸਤਰੀ ਸਾਹਿਬ ਆ ਗਏ ਵੇਖੋ ਹੁਣ ਕੀ ਬਣਦਾ ਹੈ?
ਚੱਜ ਦਾ ਕੰਮ ਕੋ ਹੋਣਾ ਨਹੀਂ ਵੇਲੀ ਭਾਈ ਚੱਜ ਦਾ ਕੰਮ ਨਹੀਂ ਹੋਣਾ ਕਿ ਸਮਾਨ ਭੁੱਲ ਗਿਆ ਤਾਂ।
ਉਹ ਮਿਸਤਰੀਆਂ ਦਾ ਕੰਮ ਮਿਸਤਰੀ ਕਰਦੇ ਆ।
ਮੈਂ ਕਿਹਾ ਵੇਖੀ ਸਹੀ।
ਇਹ ਧੱਕੇ ਨਾਲ ਪਿੰਦਰ ਬਣ ਬਣ ਪੈਣ ਡਿਆ। ਇਹ ਧੱਕੇ ਨਾਲ ਪਿੰਦਰ ਬਣ ਬਣ ਪੈਣ ਡਿਆ।
ਧੱਕੇ ਨਾਲ ਧੱਕੇ ਨਾਲ ਧੱਕੇ ਨਾਲ ਪਲੰਬਰ ਵਾਲਾ ਬਣ ਡਿਆ ਵਾ।
ਮੈਂ ਕਿਹਾ ਤੁਸੀਂ ਵੇਖਿਓ ਸਹੀ ਜੇ ਕੰਮ ਸਿੱਧਾ ਆਏਗਾ ਤਾਂ ਆਖਿਓ।
ਸਿੱਧਾ ਲੈ ਆਪੇ ਆਪ ਹੀ ਕਹੀ ਜਾਣ ਡੇ ਜੇ ਤੇ ਸਿੱਧਾ ਕੰਮ ਨੀ ਫਿਰ ਕਿੱਥੇ ਹੋਣਾ ਵਾ?
ਇੱਥੇ ਕੋ
ਵੇਖ
ਇੱਥੇ ਇੱਕ ਜੋੜ
ਫਿਰ ਇੱਥੋਂ ਨਾ
ਵੇਖ ਨਹੀਂ ਵੇਖਣਾ ਕੀ ਆ ਅੱਧ ਤੋਂ ਥੱਲੇ ਤੇ ਟੈਂਕੀ ਟੁੱਟੀ ਆ ਤੇ ਵੇਖਣਾ ਕੀ ਆ।
ਪੈਂਦਾ ਹੁੰਦਾ ਹਨਾ? ਇੱਕ ਪਾਈਪ ਲਿਆਉਣਾ ਭੁੱਲ ਗਏ ਕੀ ਬੈਂਡ?
ਆਹੋ।
ਬੈਂਡ ਲਿਆਉਣਾ ਭੁੱਲ ਗਏ ਹੁਣ ਦੇਸੀ ਕੰਮ ਦੇਸੀ ਜੁਗਾੜ ਲੱਗੇ ਚੱਲਣ।
ਹੁਣ ਦੇਸੀ ਕੰਮ ਚੱਲਣਗੇ ਜਾਂ ਤੇ ਪਹਿਲਾਂ ਤੋਂ ਵੀ ਜਾਏਗੀ ਜਾਂ ਕੋਈ ਹੱਲ ਹੋਏਗਾ।
ਅੰਦਰ ਰਹੀ ਵੱਜ ਗਈ ਸੀ, ਇੱਥੇ ਨਹੀਂ ਪੈ ਜਾਣਾ ਇਹਨੇ।
ਇੱਕ ਬੈਂਡ ਆਉਣਾ ਸੀ ਤੇ ਜਦ ਭੁੱਲ ਗਿਆ।
ਸਵੇਰੇ ਆ ਜਾਊਗਾ।
ਹੈਂ? ਚੱਲ ਉਹਨਾਂ ਚਿਰ ਆ ਇਹਨਾਂ ਚਾ ਸਾਰਦੇ ਕੰਮ।
ਸਵੇਰੇ ਹੁਣ ਹੁਣ ਭਰ ਲਓ ਨਾ।
ਸਾਡੇ ਕੋਲ ਹੁਣ ਸਬਰ ਨਹੀਂ ਨਾ ਹੋਣ ਡਿਆ।
ਆਹੋ। ਹੁਣ ਅਸੀਂ ਆਨੇ ਆ ਵੀ ਟੈਂਕੀ ਲੱਗ ਗਈ ਆ ਹੁਣ ਪੂਰੀ ਇੱਕ ਵਾਰੀ ਚੱਲ ਜੇ ਤੇ ਫਿਰ ਪਤਾ ਲੱਗੇ।
ਰਾਤ ਨੂੰ ਕੋਈ ਆਉਂਦੀ ਲੈ ਮੋਦੀ ਕਰਕੇ ਰਾਤ ਵਾਕੇ ਭਾਵੇਂ ਕੋਈ ਚੁੱਕ ਕੇ ਲੈ ਜੇ। ਤੇਰੀ 500 ਦੀ ਤੇ ਆਈ ਆ।
ਆਹੋ। ਚੱਲ ਜਿਹਦੇ ਕਰਮਾਂ 'ਚ ਹੋਊਗੀ ਜੇ ਤੇ ਫਿਰ ਚੱਲ ਜੂਗੀ। ਪਾਈਪ ਛੋਟਾ ਕੱਟਿਆ ਜੇ। ਦੇਸੀ ਜੁਗਾੜ।
ਕਿਉਂ ਬੀਬੀ? ਕਿਉਂ ਬੀਬੀ? ਠੀਕ ਆ
ਵਧੀਆ ਵਧੀਆ ਵਧੀਆ। ਬਹੁਤ ਸੋਹਣਾ ਬਹੁਤ ਸੋਹਣਾ।
ਚੱਲ
ਇਹ ਲੁਕਣ ਲਕਾਉਣ ਵਾਲਾ ਕੰਮ
ਕੁੱਲ ਮਿਲਾ ਕੇ ਮਾੜਾ ਮੋਟਾ ਕੰਮ ਤੇ ਸਰ ਗਿਆ। ਬੂਟਿਆਂ ਦੀ ਸੁਣੀ ਜਾਊਗੀ ਓਦਾਂ ਕਿੰਨਾ ਚਿਰ ਖਲੋਣਾ ਪੈਂਦਾ ਸੀ ਲਾਗੇ।
ਤੂੰ ਸਬਜ਼ੀ ਵੇੜੀ ਉਦਣ ਬੀਜੀ। ਉੱਗੀ ਕਿ ਨਹੀਂ ਸਾਰੀ
ਸਬਜੀ ਬੜੀ ਸੋਹਣੀ ਉੱਗ ਗਈ ਐ ਸਾਰੀ ਮੇਰੇ ਹੱਥਾਂ ਦੀ ਆ।
ਇਹ ਮੇਰੇ ਹੱਥਾਂ ਦੀ ਹੈ
ਆ ਧਨੀਆ ਸਾਰਾ ਮੇਰੇ ਹੱਥਾਂ ਦੇ ਵੇਖ ਕਿੱਦਾਂ ਲਸ਼ ਲਸ਼ ਪੈਣ ਡਿਆ।
ਲੋ
ਲਸ਼ ਲਸ਼ ਪੈਣ ਡਿਆ ਕਹਿੰਦੇ ਹੁੰਦੇ ਆ ਨਾ।
ਲੋ ਲੋ ਤੇ ਆ ਪਾਲਕ ਕਿਹਦੇ ਹੱਥਾਂ ਦੀ ਹੈ
ਇਹ ਲੋ- ਲੋਸ਼ ਲੋਸ਼ ਤਾਂ ਪੈਣ ਡਿਆ ਸੋਨੂ ਨੇ ਸਿਉਂਕ
ਹੈਂ?
ਪਾ
ਦੀ ਸਿਉਂਕ ਦੀ ਦਵਾਈ ਪਾਈ ਸੀ ਤੇ ਨਹੀਂ ਤੇ ਉਤਰਾ ਲੋਸ਼ ਲੋਸ਼ ਕਰ ਗਿਆ ਸੀ ਇਹ
ਇਹ ਲਸ਼ ਲਸ਼ ਪੈਣ ਡਿਆ। ਮੇਥੀ ਮੇਰੇ ਹੱਥਾਂ ਦੀ ਵੇਖ ਕਿੱਦਾਂ। ਆ ਪਾਲਕ ਇਹਨਾਂ ਦੇ ਹੱਥੀਂ ਵੇਖ ਵਿਚਾਰੀ ਕਿੱਦਾਂ ਵਿਰਲੀ ਵਿਰਲੀ ਉੱਗੀ ਜੇ।
ਇਹ ਪਾਲਸ਼ ਦੇਖ ਲੈ
ਇਹ ਨੀ ਇਹ ਨੀ ਲਸ਼ ਲਸ਼ ਕਰਨ ਦੀ
ਉਹ ਸਾਰਿਆਂ ਨਾਲੋਂ ਵਧੀਆ ਉਹ ਹੀ ਹੋਣੀ ਆ
ਉਹਦਾ ਮੋਟਾ ਬੂਟਾ ਹੋਣਾ ਵਾ ਕਿੰਨੀ ਵਿਰਲੀ ਹੈ
ਹਾਂ ਵੇਖੀ
ਵਿੱਚ ਕਰੇਲੇ ਕਿੰਨੇ ਉੱਗ ਗਏ ਜੇ। ਬਾਕੀ ਮੂਲੀਆਂ ਵੇਖੋ ਤੁਸੀਂ ਇਹ ਮੇਰੇ ਹੱਥਾਂ ਦੀਆਂ ਵੇਖ ਕਿੱਦਾਂ ਆ।
ਪਾਲਕ ਚ ਕਰੇਲੇ ਦੇ ਮਤਲਬ ਇੱਕ ਲਾ- ਪਾਲਕ ਚ ਕਰੇਲੇ ਤੇ ਲਾਈ ਚੀਜ਼ ਆ ਨਾ।
ਹਰੀਆਂ ਭਰੀਆਂ। ਹੋਰ। ਨਹੀਂ ਆ ਉਹ ਉਹ ਵੀ ਇਹਨਾਂ ਨੇ ਸਾਗ ਬੀਜਿਆ ਸੀ ਉਹ ਵੀ ਵਿਰਲਾ ਵੇਖ ਲੈ। ਜਿਹੜਾ ਮੈਂ ਲਾਈਨਾਂ ਵਿੱਚ ਬੀਜਿਆ ਨਾ ਉਹ ਸੰਘਣੀ ਸੰਘਣੀ। ਆਹ ਕੀ ਸੀ ਗੋਭੀ? ਪਰਲੇ ਸ਼ਲਗਮ ਉਹ ਵੀ ਉੱਗ ਗਏ ਬੜੇ ਸੋਹਣੇ।
ਗੋਭੀ ਦੇ ਫੁੱਲ ਲੱਗ ਗਏ ਆ
ਲਸਣ ਮੈਂ ਲਾਇਆ ਸਾਰੀਆਂ ਭੂਕਾਂ ਨਿਕਲ ਗਈਆਂ।
ਐ ਵੇਲੇ ਸੋਨੂੰ ਉਹਦੀ ਚੱਲਦੀ ਹੈ
ਤਾਂ ਅੱਜ ਮੈਂ ਖੂਨ ਨਹੀਂ ਡਿਆ ਵੀ ਚੱਲਦੀ ਆ ਤੇ ਚਲਾਈ ਜਾ ਕੋਈ ਗੱਲ
ਚੁੱਪ ਹੀ ਕਰਾਤਾ।
ਨਹੀਂ।
ਨੀ ਜੇ ਮੈਂ ਥਾਂ ਨਾ ਬਣਾਉਂਦਾ ਤੇ ਤੂੰ ਕਿੱਥੋਂ ਸਬਜ਼ੀ ਲਾ ਲੈਣੀ?
ਹਾਂ। ਨਹੀਂ ਉਹ ਮੈਂ ਇਹ ਤਾਂ ਨਹੀਂ ਕਹਿੰਦੀ ਵੀ ਤੁਸੀਂ ਕੁਛ ਕੀਤਾ ਨਹੀਂ ਸਾਰੀ ਮਿਹਨਤ ਤੁਹਾਡੀ ਆ।
ਤੂੰ ਛੱਡਿਆ ਕੋਈ ਨਹੀਂ ਕਹਿਣ ਨੂੰ ਹੁਣ ਦੱਸ ਸਾਰਾ ਕੁਝ ਕਹਿ ਲਿਆ ਹਨਾ।
ਆਹੋ ਆਪਣੀ ਸੀ
ਸਾਰੀ ਮਿਹਨਤ ਤੁਹਾਡੀ ਆ।
ਆਹੋ ਆ ਵੀ ਮੇਰਾ ਆ ਵੀ ਮੇਰਾ ਆ ਵੀ ਮੇਰਾ ਉਹ ਸਕਿੱਟ ਨਹੀਂ ਹੁੰਦੀ ਉਹ ਪਹਿਲਾਂ ਲੜਦੀ ਰਹਿੰਦੀ ਸਾਰਾ ਦਿਨ।
ਆਪਣੀ ਸਿਫਤ ਆਪੇ ਕਰਦੀ
ਆ ਮੇਰੇ ਪੇਕਿਆਂ ਤੋਂ ਆਇਆ ਆ ਵੀ ਮੇਰੇ ਪੇਕਿਆਂ ਤੋਂ ਆਇਆ। ਉਹ ਰਾਤ ਨੂੰ ਆ ਜਾਂਦਾ ਚੋਰ। ਉਹਨੂੰ ਮਾਂ ਠਾਲਦੀ ਆ ਵੀ ਉੱਠ ਚੋਰ ਆ ਗਿਆ ਏ।
ਹਾਂ
ਉਹ ਆਂਹਦਾ ਕੀ ਲੈ ਜਾਊਗਾ? ਇਹ ਸਮਾਨ ਕਿੰਨਾ ਪਿਆ ਸੋਨਾ ਲੈ ਜਾਊਗਾ ਫਰਿੱਜ ਲੈ ਜਾਊਗਾ ਟੀਵੀ ਲੈ ਜਾਊਗਾ ਉਹ ਆਂਦਾ ਤੇਰੇ ਪੇਕਿਆਂ ਤੋਂ ਆਇਆ ਵਾ ਮੈਨੂੰ ਕੀ ਲੋੜ ਆ ਇਹ ਮੇਰਾ ਤਾਂ ਹੈ ਕੁਛ ਨਹੀਂ ਆ।
ਆ ਤੇਰੇ ਪੇਕਿਆਂ ਦਾ ਹੀ ਖੜੂ ਮੇਰਾ ਤਾਂ ਨਹੀਂ ਖੜੂ ਕੋ
ਤੂੰ ਚੱਲ ਉੱਠ ਕੇ ਉਹ ਜੀ ਤਾਂ ਜਦੋਂ ਬਿਮਾਰੀ ਪੈ ਗਈ ਨਾ ਇਹਨੂੰ ਜਦੋਂ ਕੋਈ ਇੱਥੋਂ ਲੈ ਗਿਆ ਵੱਢ ਕੇ ਤੇ ਮੈਂ ਕਹਿਣਾ ਚੱਲ ਤੇਰਾ ਹੀ ਆਇਆ ਸੀ ਚੱਲ ਸਾਨੂੰ
ਆਹੋ
ਆ ਜੀਤਾਂ
ਨਹੀਂ ਨਹੀਂ ਆ ਆ ਵੇ
ਤੇਰੇ ਹੱਥਾਂ ਦਾ ਉੱਗਿਆ ਸੀ।
ਆਂਦੀ ਧਨੀਆ ਵੀ ਮੈਂ ਬੀਜਿਆ ਮੇਥੀ ਵੀ ਮੈਂ ਬੀਜੀ ਮੂਲੀਆਂ ਮੈਂ ਬੀਜੀ ਜਿਹੜੀ ਜਿਹੜੀ ਮਤਲਬ ਚੀਜ਼ ਲੱਭਣ ਡਈ
ਤੇ ਹੋਰ?
ਹੁਣ ਇਹਨੇ
ਆ ਨਾ
ਜਿਹੜੀ ਜਿਹੜੀ
ਕੱਲ ਨੂੰ ਕਹਿਣਾ ਟੈਂਕੀ ਵੀ ਇੱਥੇ ਮੈਂ ਧਰੀ।
ਨਹੀਂ ਇਹ ਨਹੀਂ ਮੈਂ ਧਰੀ ਇਹ ਇਹਨਾਂ ਨੇ ਧਰੀ।
ਹਾਂ
ਹੂੰ।
ਤੇ ਪਾਣੀ ਉਧਰੋਂ ਛੱਡਿਆ ਜਾ ਕੇ ਆ- ਆਂਟੀ ਹੁਣ ਕੀ ਕਰੀਏ?
ਆਂਟੀ ਤੁਹਾਡੀ ਵੀ ਆਂਟੀ ਆ? ਕੀ ਕਰੀਏ?
ਚਾਚੀ ਓਏ ਹਾਏ।
ਪਹਿਲਾਂ ਜਗਤ ਚਾਚੀ ਸੀ ਤੇ ਹੁਣ ਜਗਤ ਆਂਟੀ ਬਣਾ ਦੋ ਤੁਸੀਂ।
ਆਹੋ ਸਾਰੇ ਚਾਚੀ। ਭਾਂ ਵਾਲੀ ਭੂਆ ਤੇ ਮੈਂ ਚਾਚੀ।
ਹਾਂ। ਚੱਲ ਵਧੀਆ ਹੋ ਗਿਆ ਸਗੋਂ ਹੁਣ।
ਹਲੋ
ਮੈਡਮਾਂ ਆ ਗਈਆਂ ਪਾਣੀ ਲੈ ਕੇ। ਅੱਜ ਇਹਨਾਂ ਤਿੰਨਾਂ ਨੇ ਵੇਖ ਕਿਦਾਂ ਮੈਚਿੰਗ ਹੋ ਗਈ ਸ਼ਹਿਰਾਜ ਦੀ ਵੀ ਤੇ ਇਹਨਾਂ ਦੀ ਵੀ। ਕੀ
ਲੋਕ ਕਹਿੰਦੇ ਪੀ ਲਓ ਤਾਂ ਦੀ ਵੇਖ ਲਓ। ਹਾਂਜੀ ਹਾਂਜੀ।
ਨਹੀਂ ਬਾਪੂ ਜੀ ਨੂੰ ਕੀ ਕਿਹਾ ਸੀ?
ਪਾਣੀ ਪੀਣਾ।
ਤੁਸੀਂ ਤੇ ਕਿਹਾ ਵੇਖ ਲਓ।
ਆਂਦੇ ਆਂਦੇ ਪਾਣੀ ਪੀਣਾ ਬਾਪੂ ਆਂਦੇ ਨਹੀਂ ਪੀਣਾ। ਆਂਦੀ ਵੇਖ ਲਓ ਇਹ। ਇਹਦਾ ਜਿਹੜਾ ਦਬਕੇ ਨਾਲ ਕਹਿਣ ਦੇ ਵੇਖ ਲਓ ਪੀਣਾ ਕਿ ਨਹੀਂ ਪੀਣਾ
ਵੇਖ ਲਓ ਪੀਣਾ ਕਿ ਨਹੀਂ ਪੀਣਾ ਪਾਣੀ?
ਜਣੇ ਗਲਾਸ ਦੋ ਲਈ
ਤਿੰਨ ਇਹ ਬੜੀ ਬੀਬੀ ਕੁੜੀ ਆ ਵੱਡੀ ਜਿਹੜੀ
ਤਿੰਨ ਨਹੀਂ ਆ ਚਾਰ
ਕਿੰਨੇ ਜਾਣੇ ਆ?
ਨਿੱਕੀ ਜਿਹੜੀ ਆ। ਆਹ ਵਾਲੇ ਥਾਂ 'ਚ ਉਦਣ ਮਿੱਟੀ ਪਾਈ ਸੀ ਦੋ ਟਰਾਲੀਆਂ। ਇਹ ਵੀ ਥਾਂ ਨਾਲ ਰਲ ਗਿਆ। ਰੂੜੀ ਹੁੰਦੀ ਸੀ ਪਹਿਲਾਂ ਇੱਥੇ ਉਹ ਹੁਣ ਕਵਰ ਕਰ ਲਿਆ।
ਖੁੱਲਾ ਹੋ ਗਿਆ ਕਿਤੇ ਸੋਹਣਾ
ਤੇ ਇਧਰ ਹੁਣ ਗੰਡੇ ਲਾਉਣੇ ਕਿ ਆਲੂ ਲਾਉਣੇ? ਆਲੂ ਦਾ ਟਾਈਮ ਤਾਂ ਲੰਘ ਗਿਆ। ਹੋਰ ਲੰਘ ਗਿਆ ਕਿ। ਇਹ 'ਚੋਂ ਲਾਵਾਂਗੇ ਲ- ਗੰਡੇ ਹਲਦੀ
ਹਲਦੀ ਹਲਦੀ ਵੀ ਲਾਉਣੀ ਆ ਤੇ ਪਿਆਜ਼ ਵੀ ਲਾ ਲਾਂਗੇ
ਵੱਡਾ ਹੋ ਕੇ ਇੱਥੇ ਦੁਕਾਨ ਪਾਉਂਗਾ।
ਕਾਦੀ ਸੈਂਟਰੀ ਦੀ? ਪਹਿਲਾਂ ਟੈਂਕੀ ਵਿਖਾ ਲਾਂਗੇ ਵੀ ਅਸੀਂ ਇਦਾਂ ਦਾ ਕੰਮ ਕਰਦੇ ਹਾਂ ਜੇ ਕਰਾਉਣਾ ਦੱਸਿਓ।
ਅਸੀਂ ਟੁੱਟੀਆਂ ਟੈਂਕੀਆਂ ਜਿਹੜੀਆਂ ਉਹ ਲਾਉਂਦੇ ਆ।
ਟੈਂਕੀ ਜੋੜ ਲਈ ਹੈ ਗੰਢ ਗੁੰਡ ਕੇ ਇਹਨੂੰ ਸਵੇਰੇ ਕਰਾਂਗੇ ਹੁਣ। ਤੇ ਬਾਕੀ ਭਰ ਚੱਲੀ ਆ। ਪਾਣੀ ਜਿਹੜਾ ਜਲਦੀ ਲੱਗ ਜਾਂਦਾ ਉਦਾਂ ਬੜਾ ਲੇਟ ਆਉਂਦਾ ਸੀ। ਇਹ ਪਾਣੀ ਅਸਲ 'ਚ ਆਉਂਦਾ ਵਾ ਘਰੋਂ ਆਪਣੀ ਟੈਂਕੀ ਦਾ। ਉਹ ਵਾਲੀ ਟੈਂਕੀ ਦਾ ਨਹੀਂ ਆਪਣੀ ਟੈਂਕੀ ਦਾ ਘਰ ਵਾਲੀ ਦਾ। ਤੇ ਤਾਂ ਕਿ ਟਾਈਮ ਬਹੁਤ ਲੱਗਦਾ ਇਸ ਕਰਕੇ ਪਈ ਸੀ ਵਾਧੂ ਪਰ ਕੰਮ ਆ ਗਈ। ਇੰਨਾ ਹੋ ਗਿਆ ਵਾ ਵੀ ਚਲ ਕੰਮ ਆ ਗਈ ਹੈ ਵਧੀਆ ਹੋ ਗਿਆ। ਸਰ ਗਿਆ ਨਾ ਹੁਣ?
ਹਾਂਜੀ ਇੱਥੇ ਇੰਨੇ ਦੇ ਥਾਂ 'ਚ ਹਲਦੀ ਲਾ ਲਾਂਗੇ ਹਨਾ ਪਰੇ ਪਰੇ।
ਆਪਣਾ ਆਪਣਾ ਹਲਦੀ ਹੋ ਜੂਗੀ ਤੇ ਆਹ ਥਾਂ 'ਚ ਜੋ ਮਰਜ਼ੀ ਲਾ ਲਓ।
ਤੇ ਇੱਧਰ ਪਿਆਜ਼ ਵਗੈਰਾ ਲਾ ਲਾਂਗੇ ਕੁਛ
ਠੀਕ ਆ ਚਲੀਏ?
ਚਲੋ ਚਲੋ ਹੁਣ ਬਸ
ਹੋ ਗਈ ਸਬਜ਼ੀ ਸਾਰੀ ਹਨਾ ਜਿੰਨੀ ਲਾ ਗਏ ਸਾਰੀ ਹੋਈ ਹੈ। ਹੋਈ ਬੜੀ ਵਧੀਆ।
ਹਾਂਜੀ
ਚਲੋ ਜੀ ਚੰਗਾ ਜੀ ਸਤਿ ਸ਼੍ਰੀ ਅਕਾਲ ਜੀ।
ਚਲੋ ਜੀ ਸਤਿ ਸ਼੍ਰੀ ਅਕਾਲ।